ਅੱਜ ਕੱਲ੍ਹ ਹਰ ਕੋਈ ਸੋਹਣਾ ਦਿਖਣਾ ਚਾਹੁੰਦਾ ਹੈ। ਸਕਿਨ ਨੂੰ ਸੁੰਦਰ ਅਤੇ ਚਮਕਦਾਰ ਬਣਾਉਣ ਦੇ ਲਈ ਅਕਸਰ ਹੀ ਅਸੀਂ ਬਲੀਚ ਦੀ ਵਰਤੋਂ ਕਰਦੇ ਹਾਂ, ਪਰ ਜੇਕਰ ਤੁਸੀਂ ਗਰਮੀਆਂ ਦੇ ਵਿੱਚ ਇਸ ਦੀ ਵਰਤੋਂ ਕਰਦੇ ਆ ਤਾਂ ਇਹ ਕਈ ਗੁਣਾ ਨੁਕਸਾਨ ਪਹੁੰਚਾ ਸਕਦੀ ਹੈ। ਜੀ ਹਾਂ, ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਇਸ ਦੀ ਵਰਤੋਂ ਨਾਲ ਸਕਿਨ ਨੂੰ ਕਾਫੀ ਨੁਕਸਾਨ ਝੱਲਣਾ ਪੈਂਦਾ ਹੈ। ਖਾਸ ਤੌਰ ਤੇ ਜੇਕਰ ਤੁਸੀਂ ਜ਼ਿਆਦਾ ਗਰਮੀ ਦੇ ਵਿੱਚ ਆਪਣੇ ਚਿਹਰੇ ਨੂੰ ਬਲੀਚ ਕਰਦੇ ਹੋ ਤਾਂ ਖਤਰਨਾਕ ਵੀ ਹੋ ਸਕਦਾ ਹੈ। ਜਦੋਂ ਬਲੀਚ ਨੂੰ ਸਕਿਨ ਤੇ ਲਗਾਇਆ ਜਾਂਦਾ ਹੈ ਤਾਂ ਇਹ ਸਕਿਨ ਦੇ ਵਿੱਚ ਮੈਲੇਨਿਨ ਦੇ ਉਤਪਾਦਨ ਨੂੰ ਘਟਾਉਂਦਾ ਹੈ। ਸੋ ਇੱਕ ਕਿਸਮ ਦੀ ਸਕਿਨ ਦੀ ਰੰਗਤ ਹੁੰਦੀ ਹੈ ਜੋ ਕਿ ਜੈਨੇਟਿਕਸ ਦੇ ਆਧਾਰ ਤੇ ਸਕਿਨ ਦੇ ਵਿੱਚ ਮੈਲੇਨਿਨ ਦੀ ਸੰਖਿਆ ਨਿਰਧਾਰਿਤ ਕਰਦੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਲੋਕਾਂ ਦੀ ਸਕਿਨ ਦਾ ਰੰਗ ਡਾਰਕ ਹੁੰਦਾ ਹੈ, ਉਹਨਾਂ ਦੀ ਸਕਿਨ ਦੇ ਵਿੱਚ ਮੈਲਾਨਿਨ ਜ਼ਿਆਦਾ ਹੁੰਦਾ ਹੈ। ਅਜਿਹੇ ਵਿੱਚ ਜੇਕਰ ਤੁਸੀਂ ਵਾਰ-ਵਾਰ ਆਪਣੀ ਸਕਿਨ ਤੇ ਬਲੀਚ ਕਰਦੇ ਹੋ, ਕਈ ਤਰ੍ਹਾਂ ਦਾ ਨੁਕਸਾਨ ਤੁਹਾਡੀ ਸਕਿਨ ਨੂੰ ਪਹੁੰਚ ਸਕਦਾ ਹੈ। ਸੋ ਸਿਹਤ ਨੂੰ ਵੀ ਇਹ ਨੁਕਸਾਨ ਬਲੀਚ ਪਹੁੰਚਾ ਦਿੰਦੀ ਹੈ। ਜਿਵੇਂ ਅਕਸਰ ਅਸੀਂ ਦੇਖਦੇ ਹਾਂ, ਸੈਲੂਨ ਦੇ ਵਿੱਚ ਜਾਂਦੇ ਹਾਂ, ਬਲੀਚ ਲਗਾਉਂਦੇ ਹਾਂ, ਇਹ ਸਾਡੀ ਸਿਹਤ ਲਈ ਵੀ ਇਹ ਜਿਹੜਾ ਬਹੁਤ ਖਤਰਨਾਕ ਹੋ ਸਕਦਾ ਹੈ। ਬਲੀਚ ਵਿੱਚ ਮਰਕਰੀ ਵੱਡੀ ਮਾਤਰਾ 'ਚ ਪਾਈ ਜਾਂਦੀ ਹੈ, ਜਿਸ ਨਾਲ ਸਕਿਨ ਦਾ ਸੁੰਨ ਹੋ ਜਾਣਾ, ਹਾਈ ਬਲੱਡ ਪ੍ਰੈਸ਼ਰ ਹੋਣਾ, ਥਕਾਵਟ, ਚੱਕਰ ਆਉਣਾ, ਸੂਰਜ ਦੀ ਰੋਸ਼ਨੀ ਤੋਂ ਐਲਰਜੀ, ਗੁਰਦੇ ਦਾ ਫੇਲ ਹੋਣਾ, ਯਾਦਾਸ਼ਤ ਘਟਣਾ ਵਰਗਾ ਜਿਹੜਾ ਨਿਊਰੋਲੋਜੀਕਲ ਸਮੱਸਿਆਵਾਂ ਹੋ ਸਕਦੀਆਂ ਨੇ। ਜੀ ਹਾਂ, ਇਹਦੇ ਨਾਲ ਤੁਹਾਨੂੰ ਐਲਰਜੀ ਤੱਕ ਹੋ ਸਕਦੀ ਹੈ ਸਕਿਨ ਦੇ ਵਿੱਚ। ਜਦੋਂ ਅਸੀਂ ਧੁੱਪ ਵਿੱਚ ਜਾਂਦੇ ਹਾਂ, ਗਰਮੀਆਂ ਦੇ ਵਿੱਚ ਬਲੀਚ ਦੀ ਵਰਤੋਂ ਕਰਦੇ ਹਾਂ, ਸਕਿਨ ਦੀ ਐਲਰਜੀ, ਸਕਿਨ ਦੇ ਅਲਸਰ, ਖੁਸ਼ਕ ਸਕਿਨ, ਸੋਜ, ਖੁਜਲੀ ਅਤੇ ਜਲਨ ਵੀ ਹੋ ਸਕਦੀ ਹੈ। ਇਸ ਤੋਂ ਇਲਾਵਾ ਤੇ ਕਈ ਬਲੀਚਾਂ ਵਿੱਚ ਅਜਿਹੇ ਤੱਤ ਪਾਏ ਜਾਂਦੇ ਨੇ ਜਿਹਦੇ ਨਾਲ ਸਰੀਰ ਤੇ ਮੁਹਾਸੇ ਵੀ ਹੋ ਸਕਦੇ ਨੇ। ਇਹ ਮੁਹਾਸੇ ਜ਼ਿਆਦਾਤਰ ਛਾਤੀ ਤੇ ਹੁੰਦੇ ਨੇ। ਜੇਕਰ ਅਜਿਹੇ ਬਲੀਚ ਦੀ ਲੰਬੇ ਸਮੇਂ ਤੱਕ ਵਰਤੋਂ ਕੀਤੀ ਜਾਵੇ, ਪਿੱਠ, ਬਾਹਾਂ ਤੇ ਸਰੀਰ ਤੇ ਹੋਰ ਹਿੱਸਿਆਂ ਤੇ ਵੀ ਤੁਹਾਨੂੰ ਇਹ ਲੱਛਣ ਦਿਖਾਈ ਦੇ ਸਕਦੇ ਨੇ। ਗੁਰਦੇ ਦੀਆਂ ਬਿਮਾਰੀਆਂ ਤੱਕ ਹੋ ਸਕਦੀਆਂ ਨੇ ਅਤੇ ਕਿਉਂਕਿ ਬਲੀਚ ਵਿੱਚ ਬਹੁਤ ਜ਼ਿਆਦਾ ਜਿਹੜੀ ਤੇਜ਼ ਤੱਤ ਪਾਏ ਜਾਂਦੇ ਨੇ, ਸੋ ਗੁਰਦੇ ਦੀਆਂ ਬਿਮਾਰੀਆਂ ਜਿਹਦੇ ਵਿੱਚ ਖੂਨ ਦੀਆਂ ਨਾੜੀਆਂ ਦੇ ਵਿੱਚ ਗੰਦਗੀ ਇਕੱਠਾ ਹੋ ਸਕਦੀ ਹੈ, ਪਿਸ਼ਾਬ ਰਾਹੀਂ ਪ੍ਰੋਟੀਨ ਬਹੁਤ ਜ਼ਿਆਦਾ ਨਿਕਲ ਸਕਦਾ ਹੈ। ਇਸ ਕਰਕੇ ਅੱਖਾਂ ਦੇ ਆਲੇ ਦੁਆਲੇ ਸੋਜ, ਲੱਤਾਂ ਵਿੱਚ ਸੋਜ, ਪਿਸ਼ਾਬ ਦੀ ਝੱਗ, ਭੁੱਖ ਨਾ ਲੱਗਣਾ, ਥਕਾਵਟ ਵਰਗੀਆਂ ਸਮੱਸਿਆਵਾਂ ਵੀ ਤੁਹਾਨੂੰ ਬਲੀਚ ਦੇ ਨਾਲ ਹੋ ਸਕਦੀਆਂ ਨੇ। ਸੋ ਗਰਮੀਆਂ ਦੇ ਵਿੱਚ ਬਲੀਚ ਲਗਾਉਣ ਤੋਂ ਜ਼ਰਾ ਪਰਹੇਜ਼ ਕਰੋ।